ਪੂਰੇ ਪੰਜਾਬ ਤੇ ਦੇਸ਼ ਭਰ ਵਿੱਚ ਟਰੱਕ ਡਰਾਈਵਰਾਂ ਦਾ ਮਾਮਲਾ ਕਾਫੀ ਜ਼ਿਆਦਾ ਤੂਲ ਫੜ ਚੁੱਕਿਆ ਹੈ। ਲਗਾਤਾਰ ਟਰੱਕ ਡਰਾਈਵਰਾਂ ਦੇ ਵੱਲੋਂ ਹੜਤਾਲ ਕੀਤੀ ਜਾ ਰਹੀ ਹੈ, ਮੋਦੀ ਸਰਕਾਰ ਦੇ ਕਾਨੂੰਨਾਂ ਦਾ ਵਿਰੋਧ ਕੀਤਾ ਜਾ ਰਿਹਾ ਹੈ। ਉੱਥੇ ਹੀ ਲੁਧਿਆਣਾ ਤੋਂ ਇੱਕ ਵੱਡੀ ਖਬਰ ਸਾਹਮਣੇ ਆਈ ਹੈ। ਇੱਕ ਟਰੱਕ ਡਰਾਈਵਰ ਦੇ ਵੱਲੋਂ ਆਤਮ ਹੱਤਿਆ ਕਰ ਲਈ ਗਈ। ਅਜਿਹੇ ਵਿੱਚ ਆਤਮ ਹੱਤਿਆ ਕੀਤੇ ਜਾਣਾ ਇੱਕ ਵੱਡਾ ਕਦਮ ਦੱਸਿਆ ਜਾ ਰਿਹਾ ਹੈ। ਇਸ ਕਦਮ ਦੇ ਪਿੱਛੇ ਆਖਿਰ ਕੀ ਸੀ ਵਜ੍ਹਾ? ਇਸ ਦੇ ਪਿੱਛੇ ਟਰੱਕ ਡਰਾਈਵਰ ਨੇ ਇੱਕ ਸੁਸਾਈਡ ਨੋਟ ਵੀ ਲਿਖਿਆ ਹੈ ਤੇ ਪਰਿਵਾਰ ਨੇ ਉਹ ਸੁਸਾਈਡ ਨੋਟ ਪੁਲਿਸ ਦੇ ਹਵਾਲੇ ਕਰ ਦਿੱਤਾ ਹੈ ਤੇ ਪੁਲਿਸ ਨੇ ਵੀ ਮੌਕੇ ਤੇ ਪਹੁੰਚ ਕੇ ਪੂਰੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਟਰੱਕ ਡਰਾਈਵਰ ਦੀ ਆਤਮ ਹੱਤਿਆ ਮਾਮਲੇ ਤੋਂ ਬਾਅਦ ਲਗਾਤਾਰ ਇਸ ਮਾਮਲੇ 'ਚ ਇੱਕ ਵੱਡਾ ਮੋੜ ਆਉਂਦਾ ਹੋਇਆ ਦਿਖਾਈ ਦੇ ਰਿਹਾ ਹੈ। ਟਰੱਕ ਡਰਾਈਵਰ ਨੇ ਆਤਮ ਹੱਤਿਆ ਕਰਨ ਤੋਂ ਪਹਿਲਾਂ ਇੱਕ ਸੁਸਾਈਡ ਨੋਟ ਲਿਖਿਆ ਤੇ ਇਸ ਸੁਸਾਈਡ ਨੋਟ ਵਿੱਚ ਕੀ ਸੀ ਆਤਮ ਹੱਤਿਆ ਦਾ ਮੁੱਖ ਕਾਰਨ, ਆਓ ਜਾਣਦੇ ਹਾਂ ਪੂਰਾ ਇਸ ਰਿਪੋਰਟ ਦੇ ਵਿੱਚ।
ਹਜੇ ਅਸੀਂ ਹਜੇ ਆਈ ਹਾਂ ਹਜੇ ਮੌਕੇ 'ਤੇ ਮੁਲਾਜ਼ਮ ਪਹੁੰਚੇ ਹੋਏ ਨੇ, ਉਹਨਾਂ ਦੀ ਤਫਤੀਸ਼ ਚੱਲਦੀ ਆ, ਉਹ ਦੇਖਦੇ ਆ ਕਿਉਂ ਇਹ ਹੋ ਰਿਹਾ ਮੌਕਾ ਜਿਹੜਾ ਹੋਇਆ।
ਤੁਹਾਡੀ ਨੌਲੇਜ ਵਿੱਚ ਕੀ ਹੈ, ਬੰਦਾ ਕਿੰਨੀ ਦੇਰ ਤੋਂ ਉੱਥੇ ਰਹਿ ਰਿਹਾ ਸੀ, ਕੀ ਕਰਦਾ ਸੀਗਾ ਉਹ, ਮੈਰਿਡ ਸੀ?
ਇਹ ਬੰਦਾ ਗੱਡੀ ਚਲਾਉਂਦਾ ਸੀਗਾ, ਮੈਰਿਜ ਹੋਈ ਹੋਈ ਸੀਗੀ ਅਤੇ ਮੈਰਿਜ ਹੋਈ ਆ ਅਤੇ ਕਿਸੇ ਦੇ ਘਰ ਦੇ ਮੇਰੇ ਖਿਆਲ ਪੰਜ ਸੱਤ ਦਿਨ ਤੋਂ ਗਏ ਹੋਏ ਸੀਗੇ, ਉਹਦੇ ਕਰਕੇ ਡਰਿੰਕ ਡਰੁੰਕ ਕਰਦਾ ਸੀ, ਕੁਛ ਹਰਕਤ ਕਰ ਬੈਠਿਆ।
ਇਹ ਰਹਿੰਦਾ ਕਿੱਥੇ ਸੀਗਾ ਸਰਪੰਚ ਸਾਹਿਬ?
ਇਹ ਰਹਿੰਦਾ ਇੱਥੇ ਹੀ ਸੀਗਾ, ਪਿੰਡ ਦਾ ਭਾਮੀਆਂ ਹੀ ਆ ਸਾਡਾ ਪੁਰਾਣਾ, ਸਾਡੇ ਪਿੰਡ ਦਾ ਹੀ ਜੱਦੀ ਪੁਰਾਣਾ ਵਾ ਇਹਦੇ ਫਾਦਰ ਸਾਹਿਬ, ਅਤੇ ਇਹ ਇੱਥੇ ਕਿਰਾਏ 'ਤੇ ਰਹਿੰਦਾ ਸੀ ਵੱਖਰਾ। ਅਤੇ ਅੱਜ ਅਸੀਂ ਹੁਣ ਮੌਕੇ 'ਤੇ ਪਹੁੰਚੇ ਹਾਂ ਜੀ, ਆਏ ਹਾਂ, ਹੁਣ ਦੇਖਦੇ ਹਾਂ ਕੀ।
ਇੱਥੇ ਇਤਲਾਹ ਮਿਲੀ ਸੀ ਕਿ ਸ਼ਾਂਤੀ ਵਿਹਾਰ ਕਿਸੇ ਨੇ ਸੁਸਾਈਡ ਕਰ ਲਿਆ। ਮੌਕੇ ਤੇ ਆ ਕੇ ਡੈੱਡ ਬੋਡੀ ਕਬਜ਼ੇ ਲਈ ਆ ਤੇ ਬਾਕੀ ਵਾਰਸਾਂ ਤੇ ਜੋ ਵੀ ਇਹਨਾਂ ਦਾ ਬਿਆਨ ਲਿਆਉਣਗੇ, ਉਹਦੇ ਮੁਤਾਬਕ ਕਾਰਵਾਈ ਕੀਤੀ ਜਾਵੇਗੀ। ਫਿਲਹਾਲ ਜਿਹੜੀ ਡੈੱਡ ਬੋਡੀ ਆ, ਅਸੀਂ ਮੋਰਚਰੀ ਸਿਵਲ ਹਸਪਤਾਲ ਭੇਜ ਰਹੇ ਹਾਂ।
ਤੇ ਦੇਖਿਆ ਜਾਵੇ ਕਿ ਕਿਹੜਾ ਕੰਮ, ਕੀ ਕੰਮ ਕਰਦਾ ਸੀ?
ਕੰਮ ਤਾਂ ਜੀ ਵੈਰੀਫਾਈ ਕਰਨਾ ਜੀ, ਘਰਦਿਆਂ ਨੂੰ ਪਤਾ ਕਰਨਾ ਜੀ।
ਡਰਾਈਵਰ ਆ ਜੀ।
ਹਾਂਜੀ।
ਹੂੰ
ਤੇ ਉਹ ਸਾਰਾ ਪੜਤਾਲ ਕਰਕੇ ਤੇ ਜੋ ਵੀ ਬਿਆਨ ਲਿਖਾਉਣਗੇ, ਉਹਦੇ ਮੁਤਾਬਕ ਕਾਰਵਾਈ ਹੋ ਜਾਊ।
ਹੂੰ ਹੁਣ ਕਿੱਥੇ ਲਾਸ਼ ਲੱਗੇ ਸਿਵਲ ਹਸਪਤਾਲ?
ਸਿਵਲ ਹਸਪਤਾਲ ਮੋਰਚਰੀ ਰੱਖਣ ਜਾ ਰਹੇ ਹਾਂ।
ਸਰ, ਇਹਦੇ ਕੋਲੋਂ ਕੋਈ ਸੁਸਾਈਡ ਨੋਟ ਵੀ ਮਿਲਿਆ ਕੋਈ?
ਮਿਲਿਆ ਹੈਗਾ, ਉਹਦੀ ਵੈਰੀਫਾਈ ਕਰਕੇ ਜਿਹੜੇ ਖਿਲਾਫ ਹੋਊਗਾ ਉਹ ਕਾਰਵਾਈ ਕੀਤੀ ਜਾਊ।
ਕੀ ਲਿਖਿਆ ਸੁਸਾਈਡ ਨੋਟ ਵਿੱਚ?
ਕੋਈ ਉਹਦੀ ਪਤਨੀ ਦੇ ਨਾਲ ਕੋਈ ਅਣਬਣ ਸੀ, ਉਹਦਾ ਕਰਕੇ ਉਹਦੇ
ਅੱਛਾ, ਇਹ ਮੈਰਿਡ ਸੀਗਾ ਜੀ?
ਮੈਰਿਡ ਹੈ। ਬਾਕੀ ਇਹਨਾਂ ਦਾ ਘਰਦਿਆਂ ਤੋਂ ਪਤਾ ਲੱਗਦਾ ਸਰ।
ਉਮਰ ਕਿੰਨੀ ਕੁ ਹੋਣੀ ਹੈ?
ਕਰੀਬ ਚਾਲੀ ਸਾਲ ਦੱਸਦੇ ਬਾਕੀ।
ਅੱਛਾ, ਇਹ ਅਹ, ਇੱਥੇ ਦਾ ਵਾਸੀ ਹੈ ਕਿ ਭਾਮੀਆਂ ਦਾ ਵਾਸੀ ਹੈ?
ਹੈ ਤੇ ਭਾਮੀਆਂ ਦਾ, ਇੱਥੇ ਕਿਰਾਏ ਤੇ ਰਹਿੰਦਾ ਸੀ।
ਹਜੇ ਅਸੀਂ ਹਜੇ ਆਈ ਹਾਂ ਹਜੇ ਮੌਕੇ 'ਤੇ ਮੁਲਾਜ਼ਮ ਪਹੁੰਚੇ ਹੋਏ ਨੇ, ਉਹਨਾਂ ਦੀ ਤਫਤੀਸ਼ ਚੱਲਦੀ ਆ, ਉਹ ਦੇਖਦੇ ਆ ਕਿਉਂ ਇਹ ਹੋ ਰਿਹਾ ਮੌਕਾ ਜਿਹੜਾ ਹੋਇਆ।
ਤੁਹਾਡੀ ਨੌਲੇਜ ਵਿੱਚ ਕੀ ਹੈ, ਬੰਦਾ ਕਿੰਨੀ ਦੇਰ ਤੋਂ ਉੱਥੇ ਰਹਿ ਰਿਹਾ ਸੀ, ਕੀ ਕਰਦਾ ਸੀਗਾ ਉਹ, ਮੈਰਿਡ ਸੀ?
ਇਹ ਬੰਦਾ ਗੱਡੀ ਚਲਾਉਂਦਾ ਸੀਗਾ, ਮੈਰਿਜ ਹੋਈ ਹੋਈ ਸੀਗੀ ਅਤੇ ਮੈਰਿਜ ਹੋਈ ਆ ਅਤੇ ਕਿਸੇ ਦੇ ਘਰ ਦੇ ਮੇਰੇ ਖਿਆਲ ਪੰਜ ਸੱਤ ਦਿਨ ਤੋਂ ਗਏ ਹੋਏ ਸੀਗੇ, ਉਹਦੇ ਕਰਕੇ ਡਰਿੰਕ ਡਰੁੰਕ ਕਰਦਾ ਸੀ, ਕੁਛ ਹਰਕਤ ਕਰ ਬੈਠਿਆ।
ਇਹ ਰਹਿੰਦਾ ਕਿੱਥੇ ਸੀਗਾ ਸਰਪੰਚ ਸਾਹਿਬ?
ਇਹ ਰਹਿੰਦਾ ਇੱਥੇ ਹੀ ਸੀਗਾ, ਪਿੰਡ ਦਾ ਭਾਮੀਆਂ ਹੀ ਆ ਸਾਡਾ ਪੁਰਾਣਾ, ਸਾਡੇ ਪਿੰਡ ਦਾ ਹੀ ਜੱਦੀ ਪੁਰਾਣਾ ਵਾ ਇਹਦੇ ਫਾਦਰ ਸਾਹਿਬ, ਅਤੇ ਇਹ ਇੱਥੇ ਕਿਰਾਏ 'ਤੇ ਰਹਿੰਦਾ ਸੀ ਵੱਖਰਾ। ਅਤੇ ਅੱਜ ਅਸੀਂ ਹੁਣ ਮੌਕੇ 'ਤੇ ਪਹੁੰਚੇ ਹਾਂ ਜੀ, ਆਏ ਹਾਂ, ਹੁਣ ਦੇਖਦੇ ਹਾਂ ਕੀ।
ਇੱਥੇ ਇਤਲਾਹ ਮਿਲੀ ਸੀ ਕਿ ਸ਼ਾਂਤੀ ਵਿਹਾਰ ਕਿਸੇ ਨੇ ਸੁਸਾਈਡ ਕਰ ਲਿਆ। ਮੌਕੇ ਤੇ ਆ ਕੇ ਡੈੱਡ ਬੋਡੀ ਕਬਜ਼ੇ ਲਈ ਆ ਤੇ ਬਾਕੀ ਵਾਰਸਾਂ ਤੇ ਜੋ ਵੀ ਇਹਨਾਂ ਦਾ ਬਿਆਨ ਲਿਆਉਣਗੇ, ਉਹਦੇ ਮੁਤਾਬਕ ਕਾਰਵਾਈ ਕੀਤੀ ਜਾਵੇਗੀ। ਫਿਲਹਾਲ ਜਿਹੜੀ ਡੈੱਡ ਬੋਡੀ ਆ, ਅਸੀਂ ਮੋਰਚਰੀ ਸਿਵਲ ਹਸਪਤਾਲ ਭੇਜ ਰਹੇ ਹਾਂ।
ਤੇ ਦੇਖਿਆ ਜਾਵੇ ਕਿ ਕਿਹੜਾ ਕੰਮ, ਕੀ ਕੰਮ ਕਰਦਾ ਸੀ?
ਕੰਮ ਤਾਂ ਜੀ ਵੈਰੀਫਾਈ ਕਰਨਾ ਜੀ, ਘਰ ਦਾ ਪਤਾ ਕਰਨਾ ਜੀ। ਦੇਖ ਕੇ, ਹਾਂਜੀ,
ਡਰਾਈਵਰ ਆ ਜੀ।
ਹੂੰ
ਤੇ ਉਹ ਸਾਰਾ ਪੜਤਾਲ ਕਰਕੇ ਤੇ ਜੋ ਵੀ ਬਿਆਨ ਲਿਖਾਉਣਗੇ ਉਹਦੇ ਮੁਤਾਬਕ ਕਾਰਵਾਈ ਹੋ ਜਾਊ।
ਹੂੰ ਹੁਣ ਕਿੱਥੇ ਲਾਸ਼ ਲੱਗੇ ਸਿਵਲ ਹਸਪੀਟਲ?
ਸਿਵਲ ਹਸਪਤਾਲ ਮੋਰਚੀ ਰੱਖਣ ਜਾ ਰਹੇ।
ਸਰ, ਇਹਦੇ ਕੋਲੋਂ ਕੋਈ ਸੁਸਾਈਡ ਨੋਟ ਵੀ ਮਿਲਿਆ ਕੋਈ?
ਮਿਲਿਆ ਹੈਗਾ, ਉਹਦੀ ਵੈਰੀਫਾਈ ਕਰਕੇ ਜਿਹੜੇ ਖਿਲਾਫ ਹੋਊਗਾ ਉਹ ਕਾਰਵਾਈ ਕੀਤੀ ਜਾਊ।
ਕੀ ਲਿਖਿਆ ਸੁਸਾਈਡ ਨੋਟ ਵਿੱਚ?
ਕੋਈ ਉਹਦੀ ਪਤਨੀ ਦੇ ਨਾਲ ਕੋਈ ਅਣਬਣ ਸੀ, ਉਹਦਾ ਕਰਕੇ ਉਹਦੇ
ਅੱਛਾ, ਇਹ ਮੈਰਿਡ ਸੀਗਾ ਜੀ?
ਮੈਰਿਡ ਹੈ।
ਠੀਕ ਹੈ।
ਬਾਕੀ ਇਹਨਾਂ ਦੇ ਘਰਦਿਆਂ ਤੋਂ ਪਤਾ ਲੱਗਦਾ ਸਰ।
ਉਮਰ ਕਿੰਨੀ ਕੁ ਹੋਣੀ ਹੈ ਸਰ?
ਕਰੀਬ ਚਾਲੀ ਸਾਲ ਦੱਸਦੇ ਬਾਕੀ।
ਅੱਛਾ, ਇਹ ਅ, ਇੱਥੇ ਦਾ ਵਾਸੀ ਹੈ ਕਿ ਭਾਮੀਆਂ ਦਾ ਵਾਸੀ ਹੈ?
ਹਾਂਜੀ। ਹੈ ਤੇ ਭਾਮੀਆਂ ਦੇ, ਇੱਥੇ ਕਿਰਾਏ ਤੇ ਰਹਿੰਦਾ ਸੀ।